ਹਾਂਜੀ, ਅਸੀਂ ਅੱਜ ਖੜੇ ਹਾਂ ਸੁਨਾਮ ਵਿਖੇ ਲੱਖਾ ਅਤੇ ਗੋਰੇ ਦੀ ਦੁਕਾਨ ਤੇ, ਸਰਾਫਾ ਬਾਜ਼ਾਰ ਸੁਨਾਮ। ਆਓ ਜੀ, ਅਸੀਂ ਗੱਲ ਕਰਦੇ ਹਾਂ ਗੋਰੇ ਨਾਲ। ਹਾਂ ਗੋਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਨਮਸਤੇ।
ਬਹੁਤ ਵਧੀਆ ਜੀ, ਬਹੁਤ ਵਧੀਆ, ਨਮਸਤੇ ਵੀਰ ਜੀ।
ਹਾਂਜੀ ਗੋਰਾ ਜੀ, ਤੁਸੀਂ ਇਹ ਜਿਹੜਾ ਕੜਿਆਂ ਦਾ ਕੰਮ ਸ਼ੁਰੂਆਤ ਕੀਤੀ ਆ ਜੀ, ਇਹ ਕਿੰਨੇ ਚਿਰ ਤੋਂ ਸ਼ੁਰੂਆਤ ਕੀਤੀ ਹੈ ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੜੇ ਬਣਾਉਂਦਿਆਂ ਨੂੰ ਜੀ?
ਹਾਂਜੀ, ਇਹ ਤਾਂ ਜੀ ਸਾਡੇ
ਇਹਦੇ ਬਾਰੇ, ਕੜੇ ਕੜਿਆਂ ਬਾਰੇ ਸਾਨੂੰ ਚਾਨਣਾ ਪਾਓ ਜੀ।
ਇਹ ਗੱਲ ਇਸ ਤਰ੍ਹਾਂ ਜੀ ਵੀ ਇਹ ਤਾਂ ਸਾਡੇ ਬੁੜਿਆਂ ਤੋਂ ਹੀ ਚੱਲ ਰਿਹਾ ਜੀ।
ਅੱਛਾ ਜੀ।
ਸਾਡਾ ਬਚਪਨ ਬੀਤ ਗਿਆ, ਉਹ ਪਹਿਲਾਂ ਦਾਦੇ ਪੜਦਾਦੇ ਬਣਾਉਂਦੇ ਰਹੇ, ਬਾਪੂ ਬਣਾਉਂਦਾ ਰਹੇ ਜੀ, ਉਦੋਂ ਬਾਅਦ ਅਸੀਂ ਬਣਾ ਰਹੇ ਹਾਂ ਜੀ। ਇਹ ਬੀਪੀ ਵਾਸਤੇ ਪੂਰਾ ਜੀ, ਮਤਲਬ ਸਿਉਣੇ ਦੇ ਸੁਹਾਗੇ ਹੈ ਜੀ। ਵੀ ਮਤਲਬ ਇਹ ਜੋ ਕੜਾ ਪਾਲੇ ਨਾ ਜੀ, ਉਹਦਾ ਬਲੱਡ ਪ੍ਰੈਸ਼ਰ ਨਾ ਵਧੇ ਨਾ ਘਟੇ ਜੀ, ਪੂਰਾ ਸਹੀ ਰਹਿੰਦਾ ਜੀ। ਤੇ ਬਾਕੀ ਜਿਹੜੇ ਆ ਛੱਲੇ ਨੇ ਵੀਰੇ, ਇਹ ਛੱਲੇ ਅਸੀਂ ਇਹਦਾ ਕੋਈ ਪੈਸਾ ਨਹੀਂ ਲੈਂਦੇ।
ਆਹ ਇਹ ਇਹ ਜਿਹੜਾ ਛੱਲਾ ਵਾ ਜੀ, ਇਹ ਆਪਣੇ ਔਰਤਾਂ ਨੂੰ, ਮਰਦਾਂ ਨੂੰ, ਜਿਹੜਾ ਮਰਜ਼ੀ ਪਾ ਲੇ ਜੀ, ਜਿਹੜਾ ਬੱਚੇ ਹੀ ਪਾਲ ਸਕਦੇ ਨੇ ਜੀ।
ਛੱਲਾ ਵੀ ਇਹ ਬੀਪੀ ਨੂੰ ਸਹੀ ਰੱਖਦਾ। ਹਾਂਜੀ, ਜਿਹੜਾ ਮਰਜ਼ੀ। ਹਾਂਜੀ ਹਾਂ, ਇਹਦਾ ਛੋਟਾ ਵੱਡਾ ਨਾਪ ਕਰਨ ਨੂੰ ਹੈ ਜੀ ਇਸ ਤਰ੍ਹਾਂ, ਜਿਹੜਾ ਮਰਜ਼ੀ ਪਾਲੇ ਜੀ, ਜਿਹਨੇ ਇਹ ਪਾਲਿਆ ਜੀ।
ਅੱਛਾ ਜੀ। ਹਾਂ।
ਬਾਕੀ ਆ ਮੁਰਲੀ ਵਾਲੇ ਦੀ ਕਿਰਪਾ ਹੈ ਜੀ, ਤੇ ਬੀਪੀ ਸੈੱਟ ਹੋ ਜਾਂਦਾ ਜੀ।
ਹੂੰ ਇਹ ਨਾਲ ਇਹ ਤੁਹਾਨੂੰ ਕੋਈ ਬਾਹਰੋਂ ਵੀ ਫੋਨ ਆਏ ਨੇ ਜਾਂ ਕੋਈ?
ਹਾਂਜੀ, ਬਹੁਤ ਜੀ, ਬਹੁਤ ਜੀ, ਵੀਹ ਵੀਹ ਇਕੱਠੇ ਲੈ ਜਾਂਦੇ ਨੇ ਜੀ ਕੜੇ।
ਹਾਂਜੀ। ਅੱਛਾ, ਕਿੱਥੋਂ ਕਿੱਥੋਂ ਫੋਨ ਆਏ ਨੇ ਤੁਹਾਨੂੰ?
ਜਲੰਧਰ ਜੀ, ਆਪਣਾ ਅੰਮ੍ਰਿਤਸਰ ਜੀ, ਦਿੱਲੀ ਜੀ, ਆ ਥਾਈਲੈਂਡ ਤੋਂ ਆਉਂਦੇ ਨੇ ਜੀ ਕਈ, ਤੇ ਲਵੋ ਲਾਉਣਾ ਬਥੇਰਾ ਦੂਰ ਤੁਹਾਡੇ ਤੋਂ ਬਹੁਤ ਲੈ ਕੇ ਜਾਂਦੇ ਨੇ ਜੀ। ਇਹ ਮਤਲਬ
ਇਹ ਇਹ ਕੜਿਆਂ ਲਈ ਫੋਨ ਆਏ ਨੇ ਜੀ ਤੁਹਾਨੂੰ ਹੈ ਅੰਮ੍ਰਿਤਸਰ, ਜਲੰਧਰ।
ਹਾਂਜੀ ਹਾਂ, ਵਾਧੂ ਜੀ, ਵਾਧੂ। ਇਹ ਠੀਕ ਹੁੰਦਾ ਜੀ, ਮਤਲਬ ਮਾਲਕ ਦੀ ਕਿਰਪਾ ਹੈ ਜੀ, ਵੀ ਮਤਲਬ ਜਿਹਨੇ ਬੀਪੀ ਦਾ ਇਹ ਤਾਂਬੇ ਦਾ ਕੜਾ ਪਾ ਲਿਆ ਵੀ ਉਹ ਠੀਕ ਹੁੰਦਾ ਜੀ। ਇਹ ਬਸੇਕ ਹੀ ਹੈ ਜੀ, ਬੁੜਿਆਂ ਤੋਂ ਚੱਲੇ ਆ ਰਹੇ ਜੀ।
ਤੁਹਾਡੇ ਦਾਦੇ ਪੜਦਾਦਿਆਂ ਤੋਂ ਚੱਲਦਾ ਆ ਰਿਹਾ ਜੀ, ਤੁਹਾਡੀ ਇਹ ਪੀੜ੍ਹੀ ਤੋਂ ਪਿੱਛੋਂ ਚੱਲਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਕਰੀ ਜਾਂਦੇ।
ਹਾਂਜੀ, ਇਹ ਗੋਰਾ ਜੀ ਤੁਸੀਂ ਬੋਲੋ ਜੀ।
ਸਰ, ਜੋ ਤਾਂ ਇਹ ਆਪਣਾ ਛੱਲਿਆਂ ਦਾ ਕੰਮ ਹੈ ਜੀ ਆਪਣਾ, ਇਹ ਛੱਲਿਆਂ ਦਾ ਕੰਮ ਤਾਂ ਜੀ ਅਸੀਂ ਦੋ ਕੁ ਸਾਲਾਂ ਤੋਂ ਕਰਨ ਲੱਗੇ ਹਾਂ ਜੀ। ਠੀਕ ਹੈ ਜੀ।
ਹਾਂਜੀ।
ਛੱਲਾ ਇਸ ਕਰਕੇ ਅਸੀਂ ਫ੍ਰੀ ਸੇਵਾ ਰੱਖੀ ਹੈ ਜੀ ਵੀ ਜੋ ਗਰੀਬ ਆਦਮੀ ਪੈਸੇ ਨਹੀਂ ਲਾ ਸਕਦਾ ਤਾਂ ਉਹ ਇਹ ਦੋ ਸੌ ਇਕਵੰਜਾ ਰੁਪਏ ਛੱਡ ਕੇ ਛੱਲਾ ਫ੍ਰੀ ਲਿਜਾ ਸਕਦਾ ਜਦੋਂ ਮਰਜ਼ੀ, ਫ੍ਰੀ ਸੇਵਾ ਹੈ ਜੀ। ਇਹ ਮਤਲਬ ਜੋ ਕੜਾ ਹੈ ਜੀ, ਇਹ ਜੋ ਕੜਾ ਹੈ ਜੀ, ਇਹਦੇ ਵਿੱਚ ਜੀ ਅਸੀਂ ਸੋਨੇ ਦਾ ਤਾਂਬਾ ਹੀ ਲਾਉਣਾ ਹੈ ਜੀ।
ਕੜਾ, ਇਹ ਕੜੇ ਦੀ ਕੀਮਤ ਕਿੰਨੀ ਹੈ ਜੀ? ਇਹ ਜਿਹੜਾ ਕੜਾ ਵਾ ਜੀ?
ਹਾਂਜੀ, ਆਪਣਾ ਸੋਨੇ ਦਾ ਤਾਂ ਮਤਲਬ ਸੋਨੇ ਵਾਲਾ ਤਾਂਬਾ ਇਹ ਯੂਜ ਕਰਦੇ ਆ ਜੀ, ਵਰਤਦੇ ਆ।
ਅੱਛਾ ਜੀ, ਇਹ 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 ਕੜੇ ਦੇ ਵਿੱਚ ਸੋਨੇ ਦਾ?
ਠੀਕ ਹੈ ਜੀ। ਹਾਂਜੀ, ਸੋਨੇ ਵਾਲਾ ਤਾਂਬਾ ਜੀ, ਜੋ ਜਮਾ ਪਿਓਰ ਤਾਂਬਾ ਹੈ ਜੀ।
ਓਕੇ ਜੀ। ਹਾਂਜੀ।
ਤੇ ਇਹਦੇ ਵਿੱਚ ਦੇਖੋ ਚਾਂਦੀ ਦਾ ਜੋੜ ਲੱਗਿਆ ਹੈ ਜੀ, ਆਹ ਜੋੜ ਲੱਗਿਆ ਹੈ ਜੀ ਚਾਂਦੀ ਦਾ ਜੀ।
ਹਾਂ,
ਆਹ ਦੇਖੋ, ਤੁਹਾਨੂੰ ਦਿਸ ਰਿਹਾ ਜੀ ਸਰ?
ਹਾਂਜੀ ਹਾਂਜੀ। ਹਾਂ, ਹਾਂਜੀ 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 ਹਾਂਜੀ।
ਇਹ ਮਤਲਬ ਜੀ ਇਹ ਚਾਂਦੀ ਨੇ ਤੇ ਇਹ ਤਾਂਬੇ ਨੇ, ਇਹੀ ਮਤਲਬ ਬੀਪੀ ਨੂੰ ਸੈੱਟ ਰੱਖਣਾ ਹੈ ਜੀ।
ਹੂੰ।
ਚਾਹੇ ਬੀਪੀ ਘਟਦਾ ਹੋਵੇ ਕਿਸੇ ਦਾ, ਚਾਹੇ ਵੱਧਦਾ ਹੋਵੇ ਜੀ, ਨਾਰਮਲ ਹੋ ਜੂਗਾ ਜੀ।
ਅੱਛਾ ਜੀ।
ਇਹ ਮਤਲਬ ਚੌਵੀ ਘੰਟਿਆਂ ਦੇ ਵਿੱਚ ਸੈਟਿੰਗ ਹੋਣ, ਸਰੀਰ ਦੀ ਸੈਟਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਜੀ ਸਰ।
ਇਹ ਜਿਹੜਾ ਕੜਾ ਵਾ ਜੀ, ਇਹਦੀ ਕੀਮਤ ਕਿੰਨੀ ਆ ਜੀ ਕੜੇ ਦੀ?
ਇਹ ਕੜਾ ਤਾਂ ਜੀ ਸ਼ੁਰੂ ਤੋਂ ਹੀ ਅਸੀਂ ਦੋ ਸੌ ਇਕਵੰਜਾ ਰੁਪਏ ਦਾ ਦਿੰਦੇ ਆ ਰਹੇ ਹਾਂ ਜੀ, ਉਦੋਂ ਚਾਹੇ ਮਹਿੰਗਾਈ ਸੀ ਚਾਹੇ ਸਸਤਾ ਸੀ।
ਹੁਣ ਕਿੰਨੇ ਹੁਣ ਹੁਣ ਕੀਮਤ ਕਿੰਨੀ ਆ ਜੀ ਇਹਦੀ ਕੜੇ ਦੀ?
ਅੱਜ ਵੀ ਅਸੀਂ ਅੱਜ ਵੀ ਅਸੀਂ ਇਹਦੀ ਦੋ ਸੌ ਇਕਵੰਜਾ ਹੀ ਕੀਮਤ ਰੱਖੀ ਹੋਈ ਹੈ ਜੀ।
ਓਕੇ ਜੀ।
ਤੇ ਛੱਲਾ ਜੀ ਕਈ ਵਾਰੀ ਕੋਈ ਗਰੀਬ ਆਦਮੀ ਪੈਸੇ ਨਹੀਂ ਲਾ ਸਕਦਾ ਜੀ, ਹੱਥ ਟਾਈਟ ਹੁੰਦਾ ਜੀ, ਪੋਜੀਸ਼ਨ ਟਾਈਟ ਹੁੰਦੀ ਹੈ, ਉਹ ਮਤਲਬ ਫ੍ਰੀ ਸੇਵਾ ਵਾਸਤੇ ਜੀ ਅਸੀਂ ਦੋ ਸਾਲਾਂ ਤੋਂ ਛੱਲੇ ਵੀ ਸ਼ੁਰੂ ਕਰਤੇ।
ਹੂੰ। ਅੱਛਾ, ਛੱਲਾ ਫ੍ਰੀ ਦੇ ਰਹੇ ਹੋ?
ਛੱਲਾ ਬਿਲਕੁਲ ਫ੍ਰੀ ਹੈ ਜੀ, ਜੋ ਮਰਜ਼ੀ ਲੈ ਜਾਓ ਜੀ।
ਓਕੇ ਜੀ, ਓਕੇ।
ਠੀਕ ਹੈ ਜੀ। ਇਹ ਸੋਨਾ, ਸੋਨੇ ਦਾ ਤਾਂਬਾ ਮਹਿੰਗਾ ਹੋਣ ਕਰਕੇ ਜੀ ਇਹਦਾ ਦੋ ਸੌ ਇਕਵੰਜਾ ਰੁਪਏ ਰੱਖਿਆ ਹੈ ਜੀ।
ਰੇਟ ਮਿਹਨਤ, ਲੇਬਰ,
ਤੇ ਇਹਦੀ ਲੇਬਰ ਵੀ, ਮਤਲਬ ਇਹ ਤੇ ਮਿਹਨਤ ਵੀ ਜ਼ਿਆਦਾ ਹੁੰਦੀ ਹੈ ਜੀ ਕੜੇ ਤੇ ਜੀ, ਇਸ ਕਰਕੇ ਜੀ ਸਰ। ਤੇ ਆਪਣਾ ਐਡਰੈਸ ਨੋਟ ਕਰ ਲਓ ਜੀ, ਲੱਖਾ ਐਂਡ ਗੋਰਾ ਜਵੈਲਰ ਜੀ, ਸਰਾਫਾ ਬਾਜ਼ਾਰ ਸੁਨਾਮ ਜੀ।
ਹਾਂ,
ਤੇ ਨਾਲ ਆਪਣਾ ਮੋਬਾਈਲ ਨੰਬਰ ਵੀ ਲਿਖਿਆ ਹੈ ਜੀ, ਲੱਖਾ ਸਿੰਘ ਤੇ ਗੋਰਾ ਸਿੰਘ ਜੀ।
ਲੱਖਾ ਹਾਂ ਹਾਂਜੀ, ਇਹ ਦੋਨੇ ਨੰਬਰ ਤੁਹਾਡੇ ਨੇ ਜੀ?
ਇਹ ਦੋਏ ਨੰਬਰ, ਇੱਕ ਗੋਰਾ ਸਿੰਘ ਜੀ ਦਾ ਜੀ ਮੇਰੇ ਭਰਾ ਜੀ ਦਾ, ਤੇ ਲੱਖਾ ਸਿੰਘ ਮੇਰਾ ਜੀ ਨੰਬਰ ਹੈ ਜੀ।
ਹੂੰ। ਅੱਛਾ ਜੀ।
ਹਾਂਜੀ।
ਦੁਕਾਨ ਤੁਸੀਂ ਦੋਨੇ ਭਰਾ ਚਲਾ ਰਹੇ ਹੋ ਜੀ?
ਹਾਂਜੀ, ਸਾਡੀ ਆਪਣੀ ਦੁਕਾਨ ਹੈ ਜੀ। ਸ਼ੁਰੂ ਤੋਂ ਹੀ ਅਸੀਂ ਜੀ ਬੈਠੇ ਹਾਂ ਜੀ, ਸਾਡੇ ਬਜ਼ੁਰਗਾਂ ਤੋਂ ਲੈ ਕੇ ਅੱਸੀ ਨੱਬੇ ਸਾਲਾਂ ਤੋਂ ਬੈਠੇ ਹਾਂ ਜੀ।
ਫਿਰ ਐਡਰੈਸ ਨੋਟ ਕਰ ਲਓ ਸਰ, ਲੱਖਾ ਐਂਡ ਗੋਰਾ ਜਵੈਲਰਜ਼, ਸਰਾਫਾ ਬਾਜ਼ਾਰ ਸੁਨਾਮ। ਲੱਖਾ ਐਂਡ ਗੋਰਾ ਜਵੈਲਰ ਜੀ, ਸਰਾਫਾ ਬਾਜ਼ਾਰ ਸੁਨਾਮ। ਤੇ ਵੱਡੇ ਭਾਈਆਂ,
ਵੱਡੇ ਭਾਈਆਂ ਦੀ ਦੁਕਾਨ ਹੈ ਜੀ। ਸਾਨੂੰ ਵੱਡੇ ਭਾਈਆਂ ਤੋਂ ਜ਼ਿਆਦਾ ਜਾਣਦੇ ਨੇ ਜੀ, ਵੱਡੇ ਭਾਈ ਹੀ ਸਾਨੂੰ ਕਹਿ ਦਿੰਦੇ ਨੇ ਜੀ।
ਇਹ ਪੂਰੀ ਮਸ਼ਹੂਰ ਦੁਕਾਨ ਤੁਹਾਡੀ ਵੀ ਵੱਡੇ ਭਾਈਆਂ ਦੀ ਦੁਕਾਨ।
ਪੂਰੇ ਬਾਜ਼ਾਰ
ਵੱਡੇ ਭਾਈਆਂ ਦੀ ਇਹ ਦੁਕਾਨ ਵੱਜਦੀ ਹੈ ਜੀ।
ਵੱਡੇ ਭਾਈਆਂ ਦੇ ਨਾਮ ਤੇ ਸਾਨੂੰ ਸਾਰੇ ਮਤਲਬ ਆਂਢੀ ਗੁਆਂਢੀ ਪੂਰਾ ਬਾਜ਼ਾਰ ਵੱਡੇ ਭਾਈਆਂ ਦੇ ਨਾਮ ਤੇ ਜਾਣਦਾ ਜੀ ਸਾਨੂੰ। ਤੇ ਜੀ ਸਾਡੇ ਮੁਤਾਬਕ ਜੀ ਨਕਲ ਕਰਨ ਵਾਲੇ ਵੀ ਬਹੁਤ ਨੇ, ਉਹਨਾਂ ਤੋਂ ਸਾਵਧਾਨ ਰਹੋ ਜੀ। ਤੇ ਜੀ ਸਾਡਾ ਪੁਰਾਣਾ ਕੰਮ ਹੈ, ਚਾਲੀ ਪੰਤਾਲੀ ਸਾਲ ਤੋਂ ਇਹ ਕੜੇ ਪਾਉਂਦੇ ਆ ਰਹੇ। ਬਹੁਤ ਬਹੁਤ ਧੰਨਵਾਦ ਜੀ।